ਹਾਂਜੀ, ਅੱਜ ਦੀ ਇਹ ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜਿਹੜੀ ਇਹ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਟਰੈਵਲਿੰਗ ਦੇ ਪਰਪਸ ਲਈ ਬਣਾਉਣ ਜਾ ਰਹੇ ਹਾਂ ਵੀ ਪੰਜਾਬ ਤੋਂ ਤੇ ਹੋਰ ਹਰਿਆਣੇ ਤੋਂ ਜਾਂ ਹੋਰ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਆਪਣੇ ਸੱਜਣ ਆ ਜਿਹੜੇ ਉਹ Leh Ladakh ਅਕਸਰ ਹੀ ਜਾਣਾ ਚਾਹੁੰਦੇ ਆ। ਤੇ Leh Ladakh ਜਾਣ ਦੇ ਦੋ ਤਰੀਕੇ ਆ, ਇੱਕ ਤਾਂ ਬਾਈ ਏਅਰ ਜਾ ਸਕਦੇ ਆ ਤੇ ਇੱਕ ਬਾਈ ਰੋਡ ਜਾ ਸਕਦੇ ਆ। ਜ਼ਿਆਦਾਤਰ ਬੰਦੇ ਬਾਈ ਰੋਡ ਜਾਣ ਨੂੰ ਨਹੀਂ ਪ੍ਰੈਫਰ ਕਰਦੇ, ਕਿਉਂਕਿ ਉਹਨਾਂ ਨੂੰ ਇੱਦਾਂ ਲੱਗਦਾ ਵੀ ਬਾਈ ਰੋਡ ਖਤਰਾ ਹੋ ਸਕਦਾ ਵਾ, ਕਿਸੇ ਤਰ੍ਹਾਂ ਦਾ ਰੁਕਾਵਟ ਪੈ ਸਕਦੀ ਆ। ਸੋ ਇਹਨਾਂ ਗੱਲਾਂ ਕਰਕੇ ਜ਼ਿਆਦਾਤਰ ਪਰਿਵਾਰ ਆ ਜਾਂ ਪਰਿਵਾਰਾਂ ਦੇ ਨਾਲ ਜਿਹੜੇ ਜਾਂਦੇ ਆ ਉਹ ਬਾਈ ਏਅਰ ਹੀ ਜਾਂਦੇ ਆ। ਤੇ ਅੱਜ ਆਪਾਂ ਇਸੇ ਵਿਸ਼ੇ 'ਤੇ ਗੱਲ ਕਰਾਂਗੇ ਵੀ ਬਾਈ ਏਅਰ ਕਿਉਂ ਨਹੀਂ ਜਾਣਾ ਚਾਹੀਦਾ, ਕਿਉਂਕਿ ਮੇਰੇ ਹਿਸਾਬ ਨਾਲ ਬਾਈ ਏਅਰ ਜਾਣ ਦੀ Leh Ladakh ਜ਼ਰੂਰਤ ਨਹੀਂ। ਜੇ ਤੁਸੀਂ ਬਾਈ ਏਅਰ ਹੀ ਜਾਣਾ ਤਾਂ ਉਹਦੇ ਨਾਲੋਂ ਜਾਓ ਹੀ ਨਾ Leh Ladakh. ਤੇ ਅਸੀਂ ਇਹ ਪ੍ਰੈਫਰ ਕਰਦੇ ਹਾਂ ਵੀ ਬਾਈ ਰੋਡ ਹੀ ਜਾਣਾ ਚਾਹੀਦਾ। ਤੇ ਬਾਈ ਰੋਡ ਜਾਣ ਦੇ ਦੋ ਤਰੀਕੇ ਆ, ਦੋ ਰਸਤੇ ਆ, ਤੇ ਉਹ ਦੋਵੇਂ ਰਾਹਾਂ ਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਬਾਈ ਰੋਡ ਕਿਹੜੇ ਰਸਤੇ ਤੋਂ ਜਾਣਾ ਚਾਹੀਦਾ, ਕਿਹੜੇ ਰਸਤੇ ਆਉਣਾ ਚਾਹੀਦਾ, ਤੇ ਜਾਂਦੇ ਹੋਏ ਤੇ ਆਉਂਦੇ ਹੋਏ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਤੇ ਕਿਹੜੀਆਂ ਜ਼ਰੂਰਤਮੰਦ ਚੀਜ਼ਾਂ ਜਿਹੜੀਆਂ ਆਪਾਂ ਕੋਲ ਲੈ ਕੇ ਜਾਣੀਆਂ ਜ਼ਰੂਰੀ ਆ, ਤੇ ਕੀ ਕੀ ਖਿਆਲ ਆ। ਸੋ ਇਹਨਾਂ ਬਾਰੇ ਆਪਾਂ ਪਹਿਲਾਂ ਤਾਂ ਇਹ ਗੱਲ ਕਰਦੇ ਹਾਂ ਵੀ ਬਾਈ ਰੋਡ ਹੀ ਕਿਉਂ ਜਾਣਾ ਚਾਹੀਦਾ, ਬਾਈ ਏਅਰ ਕਿਉਂ ਨਹੀਂ ਜਾਣਾ ਚਾਹੀਦਾ। Leh Ladakh ਹੈ ਜੀ ਜਿਹੜਾ ਇੱਕ ਡੈਜ਼ਰਟ ਆ, ਉੱਥੇ ਵੀ ਜਿਵੇਂ ਆਪਣੇ ਰਾਜਸਥਾਨ 'ਚ ਮਿੱਟੀ ਉੱਡਦੀ ਆ, ਰੇਤਾ ਇੱਦਾਂ ਹੀ ਉੱਡਦਾ, ਪਰ ਜਦੋਂ ਬਰਫ਼ ਪੈਂਦੀ ਆ ਤਾਂ ਬਰਫ਼ ਨਾਲ ਉਹ ਰੇਤਾ ਢਕਿਆ ਜਾਂਦਾ ਵਾ। ਤੇ ਉਹਦੀ ਉਚਾਈ ਕਾਫੀ ਹੋਣ ਦੇ ਕਰਕੇ ਉੱਥੇ ਆਕਸੀਜਨ ਦੀ ਕਮੀ ਵੀ ਰਹਿੰਦੀ ਆ। ਜਦੋਂ ਬਹੁਤ ਸਾਰੇ ਸੱਜਣ ਮਿੱਤਰ ਬਾਈ ਏਅਰ ਜਹਾਜ਼ 'ਤੇ ਉੱਥੇ ਜਾਂਦੇ ਆ ਤਾਂ ਉੱਥੋਂ ਦੀ ਉਚਾਈ ਨੂੰ ਉਹਨਾਂ ਦਾ ਸਰੀਰ ਇੱਕਦਮ ਮੰਨਦਾ ਨਹੀਂ, ਜਿਸ ਦੇ ਕਰਕੇ ਆਕਸੀਜਨ ਦੀ ਉੱਥੇ ਕਮੀ ਆ। ਜਦੋਂ Leh Ladakh ਦੇ ਵਿੱਚ ਉਤਰਦੇ ਆ, ਇੱਕਦਮ ਪੂਰੀ ਆਕਸੀਜਨ ਵਾਲੇ ਏਰੀਏ ਤੋਂ ਉਹ ਘੱਟ ਆਕਸੀਜਨ ਵਾਲੇ ਖੇਤਰ ਵਿੱਚ ਉਤਰ ਜਾਂਦੇ ਆ, ਜਿੱਥੇ ਜਾ ਕੇ ਉਹ ਸਰੀਰ ਆਕਸੀਜਨ ਦੀ ਕਮੀ ਮਹਿਸੂਸ ਕਰਦਾ। ਕਈ ਬੰਦੇ ਤਾਂ ਉਹਨੂੰ, ਕਈਆਂ ਦੀ ਤੇ ਸਰੀਰ ਹੌਲੀ ਹੌਲੀ ਸਰਵਾਈਵ ਕਰ ਜਾਂਦੇ ਆ, ਕਈ ਬੰਦੇ ਤਾਂ ਮੈਂ ਵੇਖਿਆ ਵੀ ਏਅਰਪੋਰਟ 'ਤੇ ਹੀ ਡਿੱਗ ਪੈਂਦੇ ਆ, ਸਾਡੇ ਸੱਜਣ ਮਿੱਤਰ ਕਈ ਡਿੱਗੇ ਆ। ਤੇ ਉਹਨਾਂ ਦਾ ਉੱਥੇ ਪਹੁੰਚਦਿਆਂ ਦਾ ਹੀ ਸਾਰਾ ਜਿਹੜਾ ਟੂਰ ਆ ਉਹ ਖਰਾਬ ਹੋ ਜਾਂਦਾ। ਕਈ ਬੰਦੇ ਆਕਸੀਜਨ ਦੀ ਮਾਤਰਾ ਨੂੰ ਘੱਟ ਮਹਿਸੂਸ ਕਰਦੇ ਆ, ਉਹ ਠੀਕ ਰਹਿੰਦੇ ਆ, ਕਈਆਂ ਨੂੰ ਘਟਦੀ ਆ ਤੇ ਉਹ ਵੈਸੇ ਕਿਸੇ ਦਾ ਸਿਰ ਦੁਖਣ ਲੱਗ ਗਿਆ, ਸਿਕਨੈਸ ਹੋ ਗਈ, ਇਸ ਤਰ੍ਹਾਂ ਦੀਆਂ ਫਿਰ ਉਹ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਕਰਕੇ ਉਹਨਾਂ ਦਾ ਸਾਰਾ ਜਿਹੜਾ ਟ੍ਰਿਪ ਆ ਉਹ ਖਰਾਬ ਹੀ ਹੋ ਜਾਂਦਾ ਇੱਕ ਹਿਸਾਬ ਨਾਲ।
ਤੇ ਬਾਈ ਏਅਰ ਜਾਣ ਦਾ ਉੱਥੇ ਇੱਕ ਇਹ ਵੀ ਨੁਕਸਾਨ ਆ ਵੀ ਉੱਥੇ ਲੇਹ ਸ਼ਹਿਰ ਆ ਇੱਕ, ਤੇ ਸ਼ਹਿਰ ਦੇ ਵਿੱਚ ਦੇਖਣ ਲਈ ਕੋਈ ਵੀ ਵੱਡੀ ਇਸ ਤਰ੍ਹਾਂ ਦੀ ਕੋਈ ਅਜੂਬਾ ਹੈ ਨਹੀਂਗਾ ਵੀ ਜਿਹਨੂੰ ਦੇਖਣ ਲਈ ਅਸੀਂ ਬਾਈ ਏਅਰ ਜਾਈਏ। ਹਾਂ, ਫਿਰ ਜਿਹੜੇ ਲੋਕ ਬਾਈ ਏਅਰ ਜਾਂਦੇ ਆ, ਉਹ ਕੀ ਕਰਦੇ ਆ? ਉੱਥੇ ਉਤਰਦੇ ਆ, ਇੱਕ ਦਿਨ ਹੋਟਲ 'ਚ ਰਹਿੰਦੇ ਆ ਜਾ ਕੇ, ਉੱਥੋਂ ਟੈਕਸੀ ਲੈਂਦੇ ਆ, ਪੈਂਗੋਂਗ ਲੇਕ ਚਲੇ ਜਾਂਦੇ ਆ, ਇੱਕ ਅੱਧਾ ਦਿਨ ਉੱਥੇ ਲਾਇਆ, ਇੱਕ ਅੱਧਾ ਦਿਨ ਨੁਬਰਾ ਵੈਲੀ ਚਲੇ ਜਾਂਦੇ ਆ, ਹੋਰ ਇੱਧਰ ਉੱਧਰ ਘੁੰਮ ਕੇ ਟਰੈਵਲ ਏਜੰਟਾਂ ਦੇ ਥਰੂ ਬਣਾਏ ਵੇ ਪੈਕੇਜ ਨੂੰ ਇੰਜੋਏ ਕਰਕੇ ਤੇ ਉਹ ਵਾਪਸ ਫਿਰ ਆ ਜਾਂਦੇ ਆ, ਕਈ ਬਿਮਾਰ ਹੋ ਜਾਂਦੇ ਆ। ਹੁਣ ਗੱਲ ਕਰਦੇ ਆ ਬਾਈ ਰੋਡ ਦੀ। ਬਾਈ ਰੋਡ lehladakh ਜਾਣ ਲਈ ਦੋ ਰਸਤੇ ਆ, ਇੱਕ ਵਾਇਆ manali, ਇੱਕ ਵਾਇਆ ਸ਼੍ਰੀਨਗਰ। ਰਸਤੇ ਦੋਨੇ ਹੀ ਵਧੀਆ, ਤੇ ਆਪਾਂ ਕਿਹੜੇ ਰਸਤੇ ਜਾ ਸਕਦੇ ਆ, ਆਪਾਂ ਅੱਜ ਉਹਦੇ ਬਾਰੇ ਗੱਲ ਕਰਾਂਗੇ। ਜਿਹੜਾ ਕਿ ਸਾਡਾ ਤਜਰਬਾ, ਅਸੀਂ ਆਪਦੇ ਤਜਰਬੇ ਦੇ ਹਿਸਾਬ ਨਾਲ ਤੁਹਾਨੂੰ ਦੱਸਦੇ ਹਾਂ ਵੀ ਬਾਈ ਰੋਡ ਜੇ ਤੁਸੀਂ ਜਾਣਾ ਵਾ ਤਾਂ ਤੁਸੀਂ ਵਾਇਆ manali ਵਾਲਾ ਜਾਣ ਦਾ ਰਸਤਾ ਉਹਨੂੰ ਚੂਜ਼ ਕਰੋ। ਉਹ ਕਿਉਂ? ਉਹਦੇ ਲਈ ਅਸੀਂ ਇਹ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ manali ਤੋਂ ਲੇਹ ਤੱਕ ਦਾ ਸਫ਼ਰ ਆ, ਅਸਲੀ ਤਾਂ ਐਡਵੈਂਚਰ ਵਾਲਾ ਸਫ਼ਰ ਉਹੀ ਆ। Leh Ladakh ਆਪਾਂ ਬਾਈ ਏਅਰ ਨੂੰ ਕਿਉਂ ਨਗਲੈਕਟ ਕਰ ਰਹੇ ਹਾਂ? ਤਾਂ ਹੀ ਕਰ ਰਹੇ ਹਾਂ ਵੀ ਤੁਸੀਂ ਰਸਤੇ ਕੁਦਰਤ ਦੇ ਆਨੰਦ ਮਾਣਦੇ ਜੇ ਜਾਣਾ ਤਾਂ ਤੁਸੀਂ ਬਾਈ ਰੋਡ ਜਾਓ। ਪਰ ਬਾਈ ਰੋਡ ਜਾਣ ਲਈ ਤੁਹਾਨੂੰ ਕੁਝ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ, ਜਿਵੇਂ ਕਿ ਜ਼ਿਆਦਾ ਛੋਟੇ ਬੱਚਿਆਂ ਨੂੰ ਨਹੀਂ ਲੈ ਕੇ ਜਾਣਾ ਚਾਹੀਦਾ। ਆਕਸੀਜਨ ਦੀ ਕਮੀ ਆਉਂਦੀ ਆ, ਪਰ ਜਦੋਂ ਤੁਸੀਂ ਹੌਲੀ ਹੌਲੀ ਉਚਾਈ ਨੂੰ ਗੇਨ ਕਰੋਗੇ, ਹੌਲੀ ਹੌਲੀ ਨੀਵੇਂ ਥਾਂ ਤੋਂ ਉੱਚੇ ਥਾਂ ਵੱਲ ਨੂੰ ਜਾਓਗੇ, ਤਾਂ ਕੁਦਰਤ ਵੱਲੋਂ ਤੁਹਾਡਾ ਸਰੀਰ ਵੀ ਹੌਲੀ ਹੌਲੀ ਉਹਦੇ ਅਨੁਕੂਲ ਬਣਦਾ ਜਾਂਦਾ, ਆਕਸੀਜਨ ਦੀ ਮਾਤਰਾ ਜਿਹੜੀ ਆ ਉਹ ਹੌਲੀ ਹੌਲੀ ਸੈੱਟ ਹੁੰਦੀ ਜਾਂਦੀ ਹੈ। ਸੋ ਆਪਾਂ ਅੱਜ ਗੱਲ ਕਰਦੇ ਹਾਂ ਵੀ ਮੰਨ ਲਓ ਪੰਜਾਬ ਦਾ ਸੈਂਟਰ ਲੁਧਿਆਣਾ ਵਾ, ਅਗਰ ਆਪਾਂ ਲੁਧਿਆਣੇ ਤੋਂ ਜਾਣਾ ਤਾਂ 310 ਕਿਲੋਮੀਟਰ ਦੇ ਕਰੀਬ manali ਪੈਂਦਾ ਵਾ। ਆਪਾਂ ਇੱਥੋਂ ਜੇ ਅਰਲੀ ਮਾਰਨਿੰਗ ਚੱਲ ਗਏ, ਅੱਜ ਕੱਲ੍ਹ ਜਿਹੜਾ manali ਵਾਲਾ ਰਸਤਾ ਉਹ 4 ਲੇਨ ਬਣ ਗਿਆ, ਕਾਫੀ ਹੋ ਗਿਆ। ਮੈਂ ਹਲੇ ਕੁਝ ਦਿਨ ਪਹਿਲਾਂ ਹੋ ਕੇ ਆਇਆ ਉਸ spitivalley 'ਚ, ਤੇ ਉਹ ਰਸਤਾ ਜਿਹੜਾ ਉਹ ਤਕਰੀਬਨ ਬਣ ਚੁੱਕਾ, ਥੋੜ੍ਹਾ ਹੀ ਰਹਿ ਗਿਆ। ਜਿਹੜਾ ਰਸਤਾ ਅੱਗੇ ਕੀਰਤਪੁਰ ਸਾਹਿਬ ਤੋਂ 8-9 ਘੰਟੇ ਲੱਗ ਜਾਂਦੇ ਸੀ, ਹੁਣ ਸਾਰਾ 5-6 ਘੰਟੇ ਦਾ ਰਸਤਾ। ਵੀ ਜੇ ਤੁਸੀਂ ਅਰਲੀ ਮਾਰਨਿੰਗ ਸਵੇਰੇ 6 ਵਜੇ ਵੀ ਚੱਲੋ ਤਾਂ ਤੁਸੀਂ 2-2:30 ਵਜੇ ਨੂੰ manali ਪਹੁੰਚ ਸਕਦੇ ਆ। ਉਹਦੇ ਲਈ ਮੈਂ ਸੁਜੈਸਟ ਕਰਦਾ ਵੀ ਜੇ ਤਾਂ ਤੁਸੀਂ ਚਕਾਚੌਂਧ 'ਚ ਰਹਿਣਾ ਤਾਂ ਤੁਸੀਂ manali ਸ਼ਹਿਰ ਵੀ ਰਾਤ ਕੱਟ ਸਕਦੇ ਆ। ਜੇ ਤੁਸੀਂ ਚਾਹੁੰਦੇ ਆ ਵੀ ਅਗਲੇ ਦਿਨ ਅਸੀਂ ਸੌਖੇ ਚੱਲ ਸਕੀਏ, ਕਿਉਂਕਿ ਅਗਲਾ ਜਿਹੜਾ ਸਫ਼ਰ ਆ ਉਹ 425 ਕਿਲੋਮੀਟਰ ਦਾ ਲੇਹ ਦਾ manali ਤੋਂ, ਉਹਨੂੰ ਥੋੜ੍ਹਾ ਜਿਹਾ ਸੌਖਾ ਕਰਨਾ ਤਾਂ ਤੁਸੀਂ ਪਹਿਲੀ ਰਾਤ ਆ ਜਿਹੜੀ ਉਹ manali ਤੋਂ 90 ਕਿਲੋਮੀਟਰ ਅੱਗੇ jispa ਪੈਂਦਾ, 80 ਕਿਲੋਮੀਟਰ keylong ਪੈਂਦਾ, ਤੁਸੀਂ keylong ਜਾਂ jispa ਜਾ ਕੇ ਵੀ ਰਾਤ ਰੁਕ ਸਕਦੇ ਆ।
ਕੋਈ ਔਖਾ ਨਹੀਂ ਗਾ। ਜਦੋਂ ਤੁਸੀਂ 2-2:30 ਵਜੇ ਨੂੰ manali ਜਾ ਵੜੇ, ਤੁਸੀਂ 2-3 ਘੰਟੇ ਹੋਰ ਸਫ਼ਰ ਕਰੋਗੇ ਤਾਂ 5 ਵਜੇ ਨੂੰ ਤੁਸੀਂ ਆਸਾਨੀ ਨਾਲ jispa ਜਾਂ keylong ਜਾ ਕੇ ਰਾਤ ਕੱਟ ਸਕਦੇ ਆ, ਜਿਹਦੇ ਨਾਲ ਤੁਹਾਡੇ ਅਗਲੇ 425 ਕਿਲੋਮੀਟਰ ਦੇ ਵਿੱਚੋਂ 100 ਕਿਲੋਮੀਟਰ ਸਫ਼ਰ ਘੱਟ ਜਾਊਗਾ ਤੇ ਅਗਲੇ ਦਿਨ ਦਾ ਤੁਹਾਡਾ ਸਫ਼ਰ ਆ ਜਿਹੜਾ ਉਹ 325 ਕਿਲੋਮੀਟਰ ਹੀ ਰਹਿ ਜਾਊਗਾ। ਤੇ ਤੁਸੀਂ ਉੱਥੇ ਵਧੀਆ ਹੋਟਲ ਵਗੈਰਾ ਮਿਲ ਜਾਂਦੇ ਆ, ਛੋਟੇ ਛੋਟੇ ਹੋਮ ਸਟੇ ਵੀ ਹੈਗੀਆਂ ਵਾ, ਕੋਈ ਦਿੱਕਤ ਨਹੀਂ ਗੀ, ਸਾਫ਼ ਸੁਥਰੀ ਜਗ੍ਹਾ ਵਾ, ਉੱਥੇ ਤੁਸੀਂ ਰਾਤ ਕੱਟ ਸਕਦੇ ਆ। ਅੱਛਾ, ਹੁਣ ਆਪਾਂ ਇਹ ਗੱਲ ਕਰਦੇ ਹਾਂ ਵੀ ਜਾਣਾ ਕਿਵੇਂ ਆ। ਗੱਡੀ ਤੁਹਾਡੇ ਕੋਲੇ ਜੇ 4x4 ਜਾਂ SUV Scorpio type ਹੋਵੇ ਤਾਂ ਬਹੁਤ ਹੀ ਵਧੀਆ, ਨਹੀਂ ਜਾਣ ਨੂੰ ਤਾਂ ਲੋਕ ਉੱਥੇ ਵੈਗਨਾਰ ਤੇ ਆਲਟੋ ਤੇ ਵੀ ਤੁਰੇ ਫਿਰਦੇ ਆ, ਉਹ ਵੀ ਜਾਂਦੀਆਂ, ਮੋਟਰਸਾਈਕਲ ਵੀ ਜਾਂਦੇ ਆ। ਸੋ ਜੇ ਤੁਸੀਂ ਦੋਸਤ ਮਿੱਤਰ ਜਾ ਰਹੇ ਆ ਤਾਂ ਤੁਹਾਡੇ ਕੋਲੇ ਉਸ ਤਰ੍ਹਾਂ ਦਾ ਸਾਧਨ ਚਾਹੀਦਾ, ਪਰਿਵਾਰ ਨਾਲ ਜਾਣੇ ਆ ਤਾਂ ਹੋਰ ਵੀ ਆਪਦੀ ਫੈਮਿਲੀ ਲਈ ਪ੍ਰੋਟੈਕਸ਼ਨ ਲਈ ਤੁਹਾਨੂੰ ਹੋਰ ਵੀ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਹੁਣ ਇਸ ਰਸਤੇ ਨੂੰ ਕਵਰ ਕਰਨ ਲਈ ਕੀ ਕੀ ਆਪਾਂ ਨੂੰ ਚਾਹੀਦਾ? ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਆਪਦੇ ਕੋਲੇ ਮੈਡੀਸਨ ਚਾਹੀਦੀਆਂ, ਜਿਵੇਂ ਸਿਰ ਦੁਖਦੇ ਦੀ, ਬੁਖਾਰ ਦੀ, ਉਲਟੀਆਂ ਦੀ, ਪੇਟ ਖਰਾਬ ਹੋਣ ਦੀ, ਇਸ ਤਰ੍ਹਾਂ ਦੀਆਂ ਚਾਹੀਦੀਆਂ। ਹਾਂ, ਇੱਕ ਗੱਲ ਹੋਰ ਆ, ਜਾਣ ਤੋਂ ਪਹਿਲਾਂ ਜੇਕਰ ਤੁਸੀਂ 5-4 ਦਿਨ ਪਹਿਲਾਂ ਡਾਇਆਮੌਕਸ ਦੀ ਗੋਲੀ ਇੱਕ ਡੇਲੀ ਲੈਣ ਲੱਗ ਜਾਓ ਤਾਂ ਤੁਹਾਨੂੰ ਆਕਸੀਜਨ ਦੇ ਵਿੱਚ ਜਿਹੜੀ ਦਿੱਕਤ ਆਉਣੀ ਆ, ਜਿਹਨੂੰ ਸਿਕਨੈਸ ਕਹਿ ਦਿੰਦੇ ਆ, ਉਹ ਤੁਹਾਨੂੰ ਬਚ ਜਾਓਗੇ ਉਹਦੇ ਤੋਂ, ਉਹਦੇ ਨਾਲ ਦਿੱਕਤ ਨਹੀਂ ਆਉਂਦੀ ਜੇ ਤੁਸੀਂ 4-5 ਦਿਨ ਪਹਿਲਾਂ ਡਾਇਆਮੌਕਸ ਦੀ ਗੋਲੀ ਖਾਣੀ ਸ਼ੁਰੂ ਕਰ ਦੋਗੇ। ਤੇ ਜਿੰਨੇ ਦਿਨ ਤੁਸੀਂ ਉਸ ਪਹਾੜੀ ਸਫ਼ਰ 'ਚ ਰਹਿਣਾ ਤਾਂ ਓਨੇ ਦਿਨ ਤੁਸੀਂ ਉਹ ਡਾਇਆਮੌਕਸ ਦੀ ਇੱਕ ਇੱਕ ਗੋਲੀ ਲੈਂਦੇ ਰਹਿਣਾ। ਤੇ ਮੈਡੀਸਨ ਜਿੰਨੀ ਵੀ ਤੁਹਾਡੀ ਲੋੜਵੰਦ ਆ, ਜਿਹੜੀ ਤੁਸੀਂ ਰੈਗੂਲਰ ਖਾਂਦੇ ਆ ਉਹ ਵੀ ਲੈ ਕੇ ਜਾਣੀ ਆ, ਇਹ ਤੋਂ ਬਿਨਾਂ ਦੂਸਰੀ ਵੀ ਲਿਜਾ ਸਕਦੇ ਆ। ਹੁਣ ਗੱਲ ਕਰਦੇ ਆ ਵੀ ਰਸਤੇ 'ਚ ਖਾਣ ਪੀਣ ਦਾ। ਖਾਣ ਪੀਣ ਦਾ ਵੇਖੋ ਜੀ, ਬਾਕੀ ਤਾਂ ਸਾਰਾ ਕੁਝ ਬੰਦੇ ਨੇ ਰਸਤੇ ਦੇ ਵਿੱਚ ਚਾਹ ਵੀ ਮਿਲਦੀ ਆ, ਮੈਗੀ ਵੀ ਮਿਲਦੀ ਆ, ਰੋਟੀ ਪਰੌਂਠੇ ਸਭ ਕੁਝ ਮਿਲਦਾ ਵਾ ਰਸਤੇ ਵਿੱਚ, ਜਗ੍ਹਾ ਜਗ੍ਹਾ ਤੇ ਛੋਟੇ ਛੋਟੇ ਸਟਾਲ ਟਾਈਪ ਬਣੇ ਵੇ ਆ। ਪਰ ਤੁਸੀਂ ਆਪਦੇ ਕੋਲੇ ਜਿਹੜਾ ਗੱਡੀ ਦੇ ਵਿੱਚ ਤੁਹਾਡੇ ਸਮਾਨ ਹੋਣਾ ਚਾਹੀਦਾ, ਉਹਦੇ 'ਚ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਇੱਕ ਤਾਂ ਪਾਣੀ ਵੱਧ ਮਾਤਰਾ 'ਚ ਤੁਹਾਡੇ ਕੋਲੇ ਹੋਣਾ ਚਾਹੀਦਾ ਤੇ ਪਾਣੀ ਨੂੰ ਤੁਸੀਂ ਵੱਧ ਮਾਤਰਾ 'ਚ ਪੀਂਦੇ ਰਹਿਣਾ ਚਾਹੀਦਾ। ਜੂਸ ਤੁਹਾਡੇ ਕੋਲੇ ਪੈਕਡ ਜੂਸ ਹੋਣੇ ਚਾਹੀਦੇ ਆ, ਚਾਕਲੇਟ ਹੋਣੇ ਚਾਹੀਦੇ ਆ, ਚਾਕਲੇਟ ਕਈ ਪ੍ਰਕਾਰ ਦੇ ਆਉਂਦੇ ਆ, ਉਹ ਚਾਕਲੇਟ ਹੋਣੇ ਚਾਹੀਦੇ ਆ। ਫਿਰ ਤੁਹਾਡੇ ਕੋਲੇ ਕੋਈ ਨਮਕੀਨ ਟਾਈਪ ਹੋਣਾ ਚਾਹੀਦਾ ਵਾ, ਬਿਸਕਟਸ ਹੋਣੇ ਚਾਹੀਦੇ ਆ, ਰਸ ਲੈ ਜੋ ਗਾਰਲਿਕ ਰਸ ਮਿਲਦੇ ਆ, ਉਹ ਬਹੁਤ ਵਧੀਆ ਕੰਮ ਕਰਦੇ ਆ। ਮਤਲਬ ਕਿ ਜਦੋਂ ਤੁਸੀਂ jispa ਤੋਂ ਜਾਂ manali ਤੋਂ ਲੇਹ ਦਾ ਸਫ਼ਰ ਸ਼ੁਰੂ ਕਰਤਾ ਤਾਂ ਤੁਸੀਂ ਕੁਝ ਨਾ ਕੁਝ ਖਾਂਦੇ ਰਹਿਣਾ। ਜੇ ਤੁਸੀਂ ਤੁਹਾਡਾ ਮਨ ਨਹੀਂ ਕਰੂਗਾ ਤਾਂ ਤੁਹਾਨੂੰ ਨਹੀਂ ਪਤਾ ਲੱਗਣਾ ਵੀ ਤੁਹਾਡੀ ਬਾਡੀ ਦੇ ਵਿੱਚ ਕਿੰਨੀ ਐਨਰਜੀ ਕੰਜ਼ਿਊਮ ਹੋ ਰਹੀ ਆ, ਕਿਉਂਕਿ ਜਦੋਂ ਤੁਸੀਂ ਚੜ੍ਹਾਈ ਚੜ੍ਹਦੇ ਜਾਣਾ ਆਕਸੀਜਨ ਘਟਦੀ ਜਾਣੀ ਆ, ਬਾਡੀ ਦਾ ਬੈਠਿਆਂ ਦਾ ਹੀ ਜ਼ੋਰ ਲੱਗੀ ਜਾਣਾ। ਇਸ ਕਰਕੇ ਤੁਸੀਂ ਕੰਜ਼ਿਊਮ ਕੁਝ ਨਾ ਕੁਝ ਕਰਦੇ ਰਹਿਣਾ, ਚਾਕਲੇਟ ਖਾ ਲਿਆ, ਬਿਸਕੁਟ ਖਾ ਲਿਆ, ਚਾਹ ਪੀ ਲਈ, ਮੈਗੀ ਖਾ ਲਈ। ਜੇ ਬੰਦੇ, ਮੈਂ ਬਹੁਤ ਬੰਦੇ ਦੇਖੇ ਆ ਵੀ ਜਿਹੜੇ ਉੱਥੇ ਜਾ ਕੇ ਕਹਿ ਦਿੰਦੇ ਆ ਵੀ ਯਾਰ ਜੇ ਮੈਂ ਬਾਹਲਾ ਖਾਈ ਗਿਆ ਮੈਨੂੰ ਉਲਟੀ ਆਉਣ ਲੱਗ ਜੂ, ਐਂ ਹੋ ਜੂਗਾ, ਉਹਦੇ ਨਾਲ ਪ੍ਰੋਬਲਮ ਆਉਂਦੀ ਆ, ਫਿਰ ਬੰਦੇ ਨੂੰ ਆਕਸੀਜਨ ਘਟਦੀ ਆ ਤੇ ਕਈ ਬੰਦੇ ਮੈਂ ਉੱਥੇ ਬੇਹੋਸ਼ ਹੁੰਦੇ ਵੀ ਦੇਖੇ ਆ।
ਬਾਕੀ ਰਸਤੇ ਦਾ BRO ਨੇ ਆ ਪਿਛਲੇ 5-4 ਦਿਨ ਦੇ ਵਿੱਚ ਹੀ ਰਸਤਾ ਖੁੱਲ੍ਹ ਚੁੱਕਾ ਵਾ, ਰਸਤਾ ਖੁੱਲ੍ਹ ਗਿਆ। ਅੱਗੇ ਪਰਮਿਟ ਵੀ ਲੈਣਾ ਪੈਂਦਾ ਸੀ, ਹੁਣ ataltunnel ਦੇ ਵਿੱਚੋਂ ਦੀ ਤੁਸੀਂ ਕ੍ਰੋਸ ਹੋ ਜਾਣਾ, ਕਈ ਥਾਈਂ ਤੁਹਾਡੀ ਐਂਟਰੀ ਹੋਊਗੀ ਤੇ ਰਸਤੇ ਦੀ ਕੋਈ ਦਿੱਕਤ ਨਹੀਂ। BRO ਨੇ ਬਹੁਤ ਵਧੀਆ ਪ੍ਰਬੰਧ ਕੀਤੇ ਹੁੰਦੇ ਆ, ਪਰ ਬੇਵਜ੍ਹਾ ਤੁਸੀਂ ਕੋਈ ਵੀ ਸ਼ਰਾਰਤ ਨਹੀਂ ਕਰਨੀ ਗੀ। ਇਹ ਗੱਲਾਂ ਦਾ ਖਿਆਲ ਬਹੁਤ ਜ਼ਰੂਰੀ ਰੱਖਣਾ ਬਣਦਾ ਵਾ। ਜਿੱਦਾਂ ਦੀ ਉਹਨਾਂ ਦੀ ਗਾਈਡੈਂਸ ਹੋਊਗੀ ਉੱਦਾਂ ਹੀ ਚੱਲਣਾ ਪੈਣਾ ਵਾ। ਰਸਤੇ ਦਾ ਕੁਦਰਤੀ ਆਨੰਦ ਬਹੁਤ ਜ਼ਿਆਦਾ ਵਾ, ਬਹੁਤ ਤਰ੍ਹਾਂ ਦੇ ਝਰਨੇ ਆਉਂਦੇ ਆ, ਹਰ ਥੋੜ੍ਹੇ ਜਿਹੇ ਸਮੇਂ ਬਾਅਦ ਪਹਾੜ ਬਦਲ ਜਾਂਦੇ ਆ, ਰੂਪ ਰੰਗ ਬਦਲਦਾ ਰਹਿੰਦਾ ਉੱਥੇ। ਇਸੇ ਕਰਕੇ ਹੀ ਆਪਾਂ ਕਹਿੰਦੇ ਆ ਵੀ ਬਾਈ ਰੋਡ ਜਾਣਾ ਜ਼ਰੂਰੀ ਆ, ਕੋਈ ਖਤਰਾ ਨਹੀਂ, ਕਿਸੇ ਟਾਈਪ ਦਾ ਕੋਈ ਵੀ ਖਤਰਾ ਨਹੀਂ ਉੱਥੇ। ਬਸ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਜੇ ਗੱਡੀ ਤੇ ਜਾ ਰਹੇ ਆ ਤਾਂ ਇੱਕ ਬੈਲਟ ਵਾਲਾ ਟੋਚਨ ਜ਼ਰੂਰ ਲੈ ਕੇ ਜਾਇਓ ਨਾਲ। ਇਹ ਬੈਲਟ ਵਾਲਾ ਟੋਚਨ ਆਸਾਨੀ ਨਾਲ ਗੱਡੀ ਨੂੰ ਇੱਕ, ਜੇ ਤੁਸੀਂ ਦੋ ਗੱਡੀਆਂ ਜਾ ਰਹੇ ਆ ਤਾਂ ਵੀ ਸੌਖਾ, ਜੇ ਕਿਸੇ ਗੱਡੀ ਹੋਰ ਨਾਲ ਟੋ ਕਰਨਾ ਪੈ ਗਿਆ ਤਾਂ ਵੀ ਸੌਖਾ। ਤੁਹਾਡੀ ਗੱਡੀ 'ਚ ਟੋਚਨ ਜ਼ਰੂਰੀ ਆ। ਨੰਬਰ 2, ਪਹਿਲਾਂ ਤਾਂ ਆਖਰੀ ਪੰਪ ਟਾਂਡੀ 'ਚ ਹੁੰਦਾ ਸੀ ਜਾ ਕੇ, manali ਤੋਂ ਅੱਗੇ ਟਾਂਡੀ ਕਸਬਾ ਆਉਂਦਾ, ਹੁਣ sissu ਦੇ ਵਿੱਚ ਵੀ ਇੱਕ ਪੈਟਰੋਲ ਪੰਪ ਨਵਾਂ ਲੱਗ ਚੁੱਕਾ। ਤੁਸੀਂ ਟੈਂਕੀ ਭਰਾ ਕੇ manali ਤੋਂ ਚੱਲਣਾ, ਫਿਰ ਜੇ sissu ਵਾਲਾ ਤਾਂ ਉੱਥੋਂ ਵੀ ਭਰਾ ਲੈਣੀ ਆ, ਤੇ ਆਖਰੀ ਪੰਪ ਟਾਂਡੀ ਵਾਲਾ ਤੇ ਟਾਂਡੀ ਤੋਂ ਵੀ ਟੈਂਕੀ ਫੁੱਲ ਕਰਾ ਲੈਣੀ ਆ। ਅੱਗੇ ਪਤਾ ਨਹੀਂ ਤੇਲ ਤੁਹਾਨੂੰ ਰਾਹ 'ਚ ਰੁਕਾਵਟ ਪੈ ਗਈ, ਕੋਈ ਰੋਡ ਬੰਦ ਹੋ ਗਿਆ, ਤਾਂ ਟੈਂਕੀ ਫੁੱਲ ਹੋਊਗੀ ਤਾਂ ਚੰਗੀ ਗੱਲ ਆ। ਦੂਜੀ ਆਪਾਂ ਗੱਲ ਕਰਦੇ ਆ ਬਈ ਰਸਤੇ ਦੇ ਵਿੱਚ ਰਾਤ ਕੱਟਣ ਬਾਰੇ। ਕੁਝ ਲੋਕ sissu ਵੀ ਰਾਤ ਕੱਟਣ ਲੱਗ ਜਾਂਦੇ ਆ, ਪਰ sissu, ਉਹ ਨਹੀਂ ਸੌਰੀ, sissu ਨਹੀਂ, sarchu ਲੋਕ ਰਾਤ ਕੱਟਣ ਲੱਗ ਜਾਂਦੇ ਆ। sarchu ਰਾਤ ਕੱਟਣ ਤੋਂ ਅਵੋਇਡ ਕਰਨਾ ਚਾਹੀਦਾ, ਉੱਥੇ ਟੈਂਟ ਲੱਗੇ ਹੋਏ ਆ। sarchu ਇੱਕ ਬਹੁਤ ਹੀ ਉੱਚੀ ਜਗ੍ਹਾ ਵਾ, ਉੱਥੇ ਆਮ ਹੀ ਰਾਤ ਨੂੰ ਆਕਸੀਜਨ ਦੀ ਮਾਤਰਾ ਜਿਹੜੀ ਉਹ ਘੱਟ ਜਾਂਦੀ ਆ। ਤੇ ਤੁਸੀਂ ਆਰਾਮ ਨਾਲ ਜੇ ਉੱਥੋਂ ਮਤਲਬ ਸਵੇਰੇ 6 ਵਜੇ ਵੀ ਚੱਲੋ ਤਾਂ ਮੌਜ ਨਾਲ 4 ਵਜੇ ਨੂੰ ਤੁਸੀਂ ਲੇਹ ਪਹੁੰਚ ਸਕਦੇ ਆ ਬਿਨਾਂ ਕਿਸੇ ਰੁਕਾਵਟ ਤੋਂ। ਹਾਂ, ਜਾਣ ਤੋਂ ਪਹਿਲਾਂ ਆਪਦੀਆਂ ਗੱਡੀ ਦੀਆਂ ਬ੍ਰੇਕਾਂ ਵਗੈਰਾ, ਬੈਲਟਾਂ ਵਗੈਰਾ, ਇਹ ਸਾਰਾ ਕੁਛ ਤੁਹਾਨੂੰ ਟਿਚਨ ਕਰਕੇ ਲੈ ਕੇ ਜਾਣਾ ਚਾਹੀਦਾ। ਹੁਣ ਤੁਸੀਂ ਲੇਹ ਪਹੁੰਚ ਗਏ, ਪਹਿਲੀ ਰਾਤ ਜਾ ਕੇ ਲੇਹ ਰਹੋਗੇ ਤੁਸੀਂ, ਪਹਿਲੀ ਰਾਤ ਤੁਸੀਂ ਸੌਰੀ ਰਹਿ ਪਏ manali ਜਾਂ jispa, ਦੂਸਰੀ ਰਾਤ ਤੁਸੀਂ ਰਹੋਗੇ ਲੇਹ। ਨੈਕਸਟ ਡੇ ਤੁਸੀਂ ਪਰਮਿਟ ਬਣਾਓਗੇ, ਜੇ ਤੁਸੀਂ ਪੈਂਗੋਂਗ ਲੇਕ ਜਾਣਾ, ਨੁਬਰਾ ਵੈਲੀ ਜਾਣਾ, ਅਗਲੇ ਦਿਨ ਤੁਹਾਡਾ ਪਰਮਿਟ ਬਣੂਗਾ ਤੇ ਦੋ ਰਾਤਾਂ ਤੁਹਾਡੀਆਂ ਲੇਹ ਹੋ ਗਈਆਂ। ਤੀਸਰੀ ਰਾਤ ਤੁਸੀਂ ਜਾ ਕੇ ਪੈਂਗੋਂਗ ਲੇਕ ਰਹੋਗੇ, ਜਿਹੜਾ ਕਿ ਉੱਥੋਂ 225 ਕਿਲੋਮੀਟਰ ਦੇ ਕਰੀਬ ਆ। ਪੈਂਗੋਂਗ ਲੇਕ ਤੁਸੀਂ ਰਾਸਤੇ ਉੱਥੇ ਟੈਂਟ ਵਗੈਰਾ ਹੈਗੇ ਆ, ਤੁਸੀਂ ਰਾਤ ਕੱਟ ਸਕਦੇ ਆ। ਜੇ ਮੌਸਮ ਵਧੀਆ ਹੋਇਆ ਤਾਂ ਕੀ ਕਹਿਣਾ, ਤੁਹਾਨੂੰ ਲੇਕ ਦੇ ਦਰਸ਼ਨ ਵੀ ਵਧੀਆ ਹੋ ਜਾਣਗੇ। ਵਾਪਸੀ ਤੇ ਤੁਸੀਂ ਨੁਬਰਾ ਵੈਲੀ ਵੀ ਜਾ ਸਕਦੇ ਆ, ਹੋਰ ਵੀ ਉੱਥੇ ਕਈ ਥਾਵਾਂ ਜਿਨ੍ਹਾਂ ਨੇ ਜਾਣਾ, ਉਹਦੇ ਲਈ ਤਾਂ ਫਿਰ ਰਾਤਾਂ ਦੀ ਗਿਣਤੀ ਉੱਥੇ ਵਧਾਉਣੀ ਪੈਣੀ ਆ। ਨਹੀਂ ਤਾਂ ਤੁਸੀਂ ਪੈਂਗੋਂਗ ਤੋਂ ਚੱਲ ਕੇ ਵਾਪਸ ਆ ਕੇ ਲੇਹ ਵੀ ਰਾਤ ਕੱਟ ਸਕਦੇ ਆ, ਤੇ ਨਹੀਂ ਤਾਂ ਤੁਸੀਂ ਲਾਮਾ ਯੂਰੂ ਇੱਕ ਕਸਬਾ ਆਉਂਦਾ, ਉੱਥੇ ਵੀ ਰਾਤ ਕੱਟ ਸਕਦੇ ਆ। ਹੁਣ ਗੱਲ ਕਰਦੇ ਆ ਵਾਪਸੀ ਦੀ। ਵਾਪਸੀ ਤੁਸੀਂ ਜੇਕਰ ਲੇਹ ਤੋਂ ਵਾਇਆ ਸ਼੍ਰੀਨਗਰ ਕਰੋ ਤਾਂ ਬੈਟਰ ਆ, ਕਿਉਂਕਿ ਇੱਕ ਪਾਸੇ ਦੇ ਕੁਦਰਤ ਦੇ ਨਜ਼ਾਰੇ ਤੁਸੀਂ ਜਾਂਦੇ ਹੋਇਆਂ ਨੇ ਦੇਖ ਲਏ ਆ ਤੇ ਵਾਪਸੀ ਦੇ ਨਜ਼ਾਰੇ ਤੁਸੀਂ ਦੂਸਰੇ ਨਵੇਂ ਰੂਟ ਤੋਂ ਦੇਖਣੇ ਚਾਹੀਦੇ ਆ, ਕਿਉਂਕਿ ਜਿਹੜਾ ਲੇਹ ਤੋਂ ਸ਼੍ਰੀਨਗਰ ਦਾ ਹਾਈਵੇ ਆ ਉਹ ਵੀ ਬਹੁਤ ਵਧੀਆ ਹਾਈਵੇ ਆ, ਜਿਹਦੇ ਤੇ ਕਾਰਗਿਲ, ਦਰਾਸ ਦੀਆਂ ਵੱਡੀਆਂ ਵੱਡੀਆਂ ਚੋਟੀਆਂ ਪੈਂਦੀਆਂ, ਨਾਲ ਦਰਿਆ ਚੱਲਦਾ ਜਿਹੜਾ ਪਾਕਿਸਤਾਨ ਨੂੰ ਨਿਕਲ ਜਾਂਦਾ ਅੱਗੇ। ਉਹ ਵੀ ਰੋਡ BRO ਨੇ ਬਹੁਤ ਵਧੀਆ ਤਰੀਕੇ ਨਾਲ ਬਣਾਈ ਹੁੰਦੀ ਹੈ ਤੇ ਉਹਦੇ ਤੇ ਵੀ ਸਾਰਾ ਕੁਝ ਰਹਿਣ ਸਹਿਣ ਦਾ, ਖਾਣ ਪੀਣ ਦਾ ਵਧੀਆ ਮਾਹੌਲ ਆ, ਕੋਈ ਚੱਕਣ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਇਹ ਸਾਰਾ ਕੁਝ ਦੇਖਦੇ ਹੋਏ ਅਗਰ ਤੁਸੀਂ ਉੱਥੋਂ ਚੱਲੋ, ਲੇਹ ਤੋਂ ਵੀ ਚੱਲੋ ਜਾਂ ਲੇਹ ਤੋਂ ਅੱਗੇ ਜਿਹੜਾ ਕਸਬਾ ਲਾਮਾਯੂਰੂ ਉੱਥੋਂ ਵੀ ਚੱਲੋ, ਤਾਂ ਬੜੀ ਆਸਾਨੀ ਨਾਲ ਤੁਸੀਂ ਸ਼੍ਰੀਨਗਰ ਆ ਕੇ ਵੀ ਸਟੇ ਕਰ ਸਕਦੇ ਆ, ਜੇਕਰ ਕਰਨੀ ਚਾਹੁੰਦੇ ਹੋਵੋ ਤਾਂ, ਨਹੀਂ ਤਾਂ ਤੁਸੀਂ ਅੱਗੇ ਵੀ ਆ ਸਕਦੇ ਆ। ਹਾਈਵੇ ਵਧੀਆ, zozila ਤੇ ਹੁਣ ਟਨਲ ਬਣ ਰਹੀ ਆ, ਸੋਨਮਰਗ ਤੋਂ ਅਗਲੀ ਟਨਲ ਬਣ ਚੁੱਕੀ ਆ, ਚੱਲ ਚੁੱਕੀ ਆ, ਰਸਤਾ ਬਹੁਤ ਵਧੀਆ ਵਾ। ਤੇ ਫਿਰ ਤੁਸੀਂ ਸ਼੍ਰੀਨਗਰ ਰਾਤ ਰਹਿ ਸਕਦੇ ਹੋ। ਇੱਥੇ ਆਉਂਦਿਆਂ ਦੀ ਤੁਹਾਡੀ 6ਵੀਂ ਰਾਤ ਹੋ ਜਾਊਗੀ ਤੇ ਉੱਥੋਂ ਤੁਹਾਨੂੰ 400 ਦੇ ਮੇਰੇ ਖਿਆਲ 410 ਕੁ ਕਿਲੋਮੀਟਰ ਲੁਧਿਆਣਾ, ਉੱਥੋਂ ਸ਼੍ਰੀਨਗਰ ਤੋਂ 425 ਕਿਲੋਮੀਟਰ ਦਾ ਸਫ਼ਰ ਤੁਹਾਨੂੰ ਪਹਿਲੇ ਦਿਨ ਤੈਅ ਕਰਨਾ ਪੈਣਾ ਤੇ 410 ਦਾ ਅਗਲੇ ਦਿਨ ਤੈਅ ਕਰਨਾ ਪੈਣਾ। ਤਾਂ ਤੁਸੀਂ ਬੜੀ ਆਰਾਮ ਨਾਲ ਸ਼੍ਰੀਨਗਰ ਤੋਂ ਵਾਪਸ ਪਹੁੰਚ ਸਕਦੇ ਆ, ਕਿਉਂਕਿ ਜਿਹੜਾ ਸ਼੍ਰੀਨਗਰ ਜੰਮੂ ਹਾਈਵੇ ਆ ਉਹਦੇ ਤੇ ਵੀ ਬਹੁਤ ਸਾਰੀਆਂ ਟਨਲਾਂ ਬਣ ਚੁੱਕੀਆਂ। ਕੱਲਾ ਰਾਮਬਾਣ ਦੇ ਲਾਗੇ ਹੀ ਕੰਮ ਚੱਲ ਰਿਹਾ ਇਸ ਟਾਈਮ, ਬਾਕੀ ਬਹੁਤ ਵੱਡੀਆਂ ਵੱਡੀਆਂ ਟਨਲਾਂ ਬਣ ਕੇ ਹਾਈਵੇ 4 ਲੇਨ ਹੋ ਚੁੱਕਾ, ਕੋਈ ਵੀ ਦਿੱਕਤ ਨਹੀਂ ਗੀ ਰਸਤੇ ਦੇ ਵਿੱਚ। ਤੇ ਇਸ ਬਾਈ ਰੋਡ ਸਫ਼ਰ ਦੇ ਵਿੱਚ, ਸੜਕੀ ਸਫ਼ਰ ਦੇ ਦੌਰਾਨ ਤੁਸੀਂ ਦੋਨਾਂ ਪਾਸਿਆਂ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣ ਸਕਦੇ ਆ। ਸੋ ਮੇਰੀ ਰਾਏ ਇਹੀ ਰਹੂਗੀ, ਕਿਉਂਕਿ ਜੇਕਰ ਤੁਸੀਂ lehladakh ਜਾਣਾ ਚਾਹੁੰਦੇ ਆ ਤਾਂ ਬਾਈ ਰੋਡ ਹੀ ਜਾਓ। ਬਾਈ ਏਅਰ ਦੇ ਸਫ਼ਰ ਨੂੰ ਤੁਸੀਂ ਕਿਸੇ ਵੀ ਕੀਮਤ 'ਚ ਮੈਂ ਨਹੀਂ ਕਹਾਂਗਾ ਠੀਕ ਆ, ਕਿਉਂਕਿ ਜਹਾਜ਼ ਨੇ ਚੰਡੀਗੜ੍ਹੋਂ ਚੱਲਣਾ ਤੇ ਤੁਹਾਨੂੰ ਲੇਹ ਲਿਜਾ ਕੇ ਲਾਹ ਦੇਣਾ, ਉਹ ਰਾਸਤੇ ਦਾ ਜਿਹੜਾ ਆਨੰਦ ਆ, ਕੁਦਰਤ ਦੇ ਨਜ਼ਾਰੇ ਆ, ਉਹ ਤੁਸੀਂ ਦੇਖਣੋਂ ਵਾਂਝੇ ਰਹਿ ਜਾਓਗੇ। ਜੇਕਰ ਤੁਸੀਂ ਥੋੜ੍ਹੀ ਜਿਹੀ ਤਿਆਰੀ ਨਾਲ ਜਿਹੜਾ ਮੈਂ ਸਮਾਨ ਤੁਹਾਨੂੰ ਜ਼ਰੂਰਤਮੰਦ ਦੱਸਿਆ, ਮੈਡੀਸਨ ਤੇ ਆਪਣਾ ਖਾਣ ਪੀਣ ਵਾਲਾ ਸਮਾਨ ਤੇ ਟੋਚਨ ਵਗੈਰਾ, ਗੱਡੀ ਨੂੰ ਚੰਗੀ ਤਰ੍ਹਾਂ ਆਪਣੀ ਨੂੰ ਤਿਆਰ ਕਰਕੇ ਲੈ ਕੇ ਜਾਂਦੇ ਆ, ਤੇ ਰਸਤੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਕੋਈ ਖਤਰਨਾਕ ਨਹੀਂ ਗਾ। ਸੋ ਇਹ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਸੀਗੀ, ਕਿਉਂਕਿ ਸਾਡਾ ਆਪਣਾ ਪ੍ਰੈਕਟੀਕਲ ਤਜਰਬਾ ਵਾ, ਅਸੀਂ ਕਈ ਤਰ੍ਹਾਂ ਦੇ ਇਹ ਸਫ਼ਰ ਕਰ ਚੁੱਕੇ ਹਾਂ, lahulspiti ਵਿੱਚ ਵੀ ਕੀਤੇ ਆ ਤੇ lehladakh ਵਾਲੇ ਰੂਟ ਤੇ ਵੀ ਕੀਤੇ ਆ। ਤੇ ਅਸੀਂ ਜਦੋਂ ਤਿਆਰੀ ਨਾਲ ਜਾਂਦੇ ਹਾਂ, ਕਦੇ ਵੀ ਕੋਈ ਰੱਬ ਦੀ ਕਿਰਪਾ ਨਾਲ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਇਸੇ ਕਰਕੇ ਜਾਣਕਾਰੀ ਦਿੱਤੀ ਹੈ। ਜੇਕਰ ਕਿਸੇ ਨੂੰ ਕੋਈ ਵੀ ਹੋਰ ਜਾਣਕਾਰੀ ਇਸ ਰੂਟ ਸੰਬੰਧੀ ਲੈਣੀ ਹੋਵੇ ਤਾਂ ਕਮੈਂਟ ਦੇ ਵਿੱਚ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।